ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਛੇ ਜੂਨ ਦੇ ਸਬੰਧ ਵਿੱਚ ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਪਾਰਟੀ ਹਾਈਕਮਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਪੰਜਾਬ ਸੰਗਠਨ ਮੰਤਰੀ ਰਾਜਾ ਵਾਲੀਆ ਦੀ ਅਗਵਾਈ ਵਿੱਚ ਬਟਾਲਾ ਵਿੱਚ ਇੱਕ ਹਵਨ ਯੱਗ ਕਰਵਾਇਆ ਗਿਆ। ਇਸ ਮੌਕੇ ਸ਼ਿਵ ਸੈਨਾ ਹਿੰਦੁਸਤਾਨ ਦੇ ਆਗੂਆਂ ਤੋਂ ਇਲਾਵਾ ਸੈਂਕੜੇ ਸ਼ਿਵ ਸੈਨਿਕਾਂ ਨੇ ਹਵਨ ਯੱਗ ਕੀਤਾ। ਮੀਡੀਆ ਨਾਲ ਗੱਲਬਾਤ ਦੌਰਾਨ ਪੰਜਾਬ ਸੰਗਠਨ ਮੰਤਰੀ ਰਾਜਾ ਵਾਲੀਆ, ਜ਼ਿਲ੍ਹਾ ਪ੍ਰਧਾਨ ਨੰਦ ਸਰੂਪ ਅਤੇ ਚੇਅਰਮੈਨ ਰਜੇਸ਼ ਅਗਰਵਾਲ ਨੇ ਸਾਂਝੇ ਤੌਰ ਤੇ ਕਿਹਾ ਕਿ ਸ਼ਿਵ ਸੈਨਾ ਹਿੰਦੁਸਤਾਨ ਹਰ ਸਾਲ ਅੱਤਵਾਦ ਦੇ ਸਮੇਂ ਵਿੱਚ ਸ਼ਹੀਦ ਹੋਏ ਸੁਰੱਖਿਆ ਕਰਮੀਆਂ ਅਤੇ ਮਾਰੇ ਗਏ ਆਮ ਲੋਕਾਂ ਦੀ ਯਾਦ ਵਿੱਚ ਇਹ ਹਵਨ ਯੱਗ ਕਰਵਾਉਂਦੀ ਹੈ। ਉਹਨਾਂ ਨੇ ਕਿਹਾ ਕਿ ਇਹ ਹਵਨ ਯੱਗ ਛੇ ਜੂਨ ਨੂੰ ਕਰਵਾਇਆ ਜਾਂਦਾ ਹੈ। ਉਹਨਾਂ ਕਿਹਾ ਕਿ ਇਸ ਮੌਕੇ ਵਿਸ਼ਵ ਸ਼ਾਂਤੀ ਦੀ ਪ੍ਰਾਰਥਨਾ ਕੀਤੀ ਜਾਂਦੀ ਹੈ। ਇਸ ਮੌਕੇ ਉਹਨਾਂ ਨੇ ਸਮੂਹ ਪੰਜਾਬੀਆਂ ਨੂੰ ਮਿਲ ਜੁਲ ਕੇ ਰਹਿਣ ਦਾ ਸੁਨੇਹਾ ਦਿੱਤਾ ਅਤੇ ਖਾਸ ਤੌਰ ਤੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਦਾ ਤਿਆਗ ਕਰਕੇ ਖੇਡਾਂ ਨਾਲ ਜੁੜਨ ਦੀ ਅਪੀਲ ਕੀਤੀ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਹਵਨ ਯੱਗ ਕਰਾਇਆ ਜਿਹੜਾ ਅੱਤਵਾਦ ਦੇ ਦੌਰ ਵਿੱਚ ਜਿਹੜੇ ਨਿਰਦੋਸ਼ ਲੋਕਾਂ ਦੇ ਜਾਨਾਂ ਗਈਆਂ। ਹਰ ਵਾਰੀ ਅਸੀਂ ਇਸ ਕਰਕੇ ਜੱਗ ਕਰਨੇ ਆ ਕਿ ਜਿਹੜਾ ਉਹਨਾਂ ਦੀ ਆਤਮਾ ਨੂੰ ਮਹਾਰਾਜ ਸ਼ਾਂਤੀ ਦੇ ਤੇ ਅੱਗੋਂ ਸੁੱਖ ਸ਼ਾਂਤੀ ਦਾ ਟਾਈਮ ਆਏ। ਦੇਸ਼ ਦੀ ਜਨਤਾ ਤੇ ਪੰਜਾਬ ਦੀ ਜਨਤਾ ਨੂੰ ਆਪਾਂ ਇਹੋ ਹੀ ਕਹਿਣਾ ਚਾਹੁੰਦੇ ਆ ਕਿ ਜਿਹੜੇ ਦੇਸ਼ ਦੇ ਰਾਖੇ ਨੇ, ਉਹਨਾਂ ਦੀ ਇੱਜ਼ਤ ਕਰੋ, ਨਾ ਕਿ ਉਹਨਾਂ ਦੀ ਕਰੋ ਜਿਹੜੇ ਮਤਲਬ ਦੇਸ਼ ਦੇ ਦੁਸ਼ਮਣ ਨੇ। ਸ਼ਿਵ ਸੈਨਾ ਹਿੰਦੁਸਤਾਨ ਸਮਾਜ ਵਾਸਤੇ ਹਮੇਸ਼ਾ ਸ਼ੁਰੂ ਤੋਂ ਜਿਹੜਾ ਵਾ ਸਮਾਜ ਦੇ ਭਲਾਈ ਦਾ ਕੰਮ ਕਰਨੇ ਆ ਅਸੀਂ। ਜੋ ਕਿਸੇ ਦਾ ਭਲਾ ਹੋ ਸਕਦਾ, ਅਸੀਂ ਉਹਦੇ ਨਾਲ।
ਹਵਨ ਯੱਗ ਛੇ ਜੂਨ ਉੱਨੀ ਸੌ ਚੁਰਾਸੀ ਦੇ ਦੰਗਿਆਂ ਨੂੰ ਲੈ ਕੇ ਜਿਹੜੇ ਸਾਡੇ ਭਰਾ ਆਰਮੀ 'ਚ, ਸੀਆਰਪੀ 'ਚ, ਪੈਰਾਮਿਲਟਰੀ ਫੌਜ 'ਚ ਜਿਹੜੇ ਸ਼ਹੀਦ ਹੋਏ ਆ, ਉਹਨਾਂ ਨੂੰ ਹਰ ਛੇ ਜੂਨ ਨੂੰ ਅਸੀਂ ਸ਼ਰਧਾਂਜਲੀ ਦਿੰਦੇ ਆ ਹਵਨ ਯੱਗ ਰਾਹੀਂ, ਔਰ ਹਰ ਜੂਨ ਨੂੰ ਛੇ ਜੂਨ ਨੂੰ ਅਸੀਂ ਹਵਨ ਯੱਗ ਕਰਦੇ ਆ, ਅਮਨ ਸ਼ਾਂਤੀ ਨਾਲ ਕਰਦੇ ਆ, ਇਸੇ ਤਰ੍ਹਾਂ ਕਰਦੇ ਰਹਾਂਗੇ। ਅਸੀਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਆ ਵੀ ਆਪਣੀ ਜਵਾਨੀ ਵਾਲੇ ਪਾਸੇ ਜਾਣ, ਨਸ਼ਿਆਂ ਤੋਂ ਪਿੱਛੇ ਰਹਿਣ। ਨਸ਼ਿਆਂ ਦਾ ਬਹੁਤ ਦੌਰ ਚੱਲਣ ਡਿਆ ਦਾ। ਇਹੀ ਕਹਿੰਦੇ ਆ ਵੀ ਬੱਚਿਆਂ ਨੂੰ ਵੀ ਆਪਣੀ ਖੇਡਾਂ ਖੂਡਾਂ ਵਾਲੇ ਪਾਸੇ ਆਉਣ, ਕਬੱਡੀ ਵਾਲੇ ਪਾਸੇ ਆਉਣ, ਭਲਵਾਨੀ ਵਾਲੇ ਪਾਸੇ ਆਉਣ। ਜਿਹੜੇ ਪਹਿਲਾਂ ਦੌਰ ਚੱਲਦਾ ਸੀ ਉਹ ਚੱਲਣ, ਨਸ਼ਿਆਂ ਤੋਂ ਪਰੇ ਰਹਿਣ।
ਇਹ ਛੇ ਜੂਨ ਹਵਨ ਯੱਗ ਇੱਕ ਸ਼ਹੀਦਾਂ ਦੀ ਯਾਦ ਨੂੰ ਲੈ ਕੇ ਕੀਤਾ ਗਿਆ ਹੈ। ਇਹਦੇ ਵਿੱਚ ਸਾਰੇ ਹੀ ਆਪਣੇ ਜਿਹੜੇ ਸ਼ਹੀਦ ਹੋਏ ਸੀ, ਉਹਨਾਂ ਵਾਸਤੇ, ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਹੀ ਯੱਗ ਕੀਤਾ ਗਿਆ ਹੈ ਔਰ ਇਸ ਦੇ ਵਿੱਚ ਸਭ ਨੂੰ ਸਹਿਯੋਗ ਕਰਨਾ ਚਾਹੀਦਾ ਜੀ। ਸ਼ਿਵ ਸੈਨਾ ਹਿੰਦੁਸਤਾਨ ਹਰ ਸਾਲ ਛੇ ਜੂਨ ਨੂੰ ਇਹ ਯੱਗ ਕਰਦੀ ਹੈ ਜੀ, ਔਰ ਸਾਡੇ ਸਾਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਸਾਡੀਆਂ ਬ੍ਰਾਂਚਾਂ ਵਾ, ਸਾਰਿਆਂ ਦੇ ਵਿੱਚ ਸਾਡੇ ਇਹ ਯੱਗ ਕੀਤਾ ਜਾਂਦਾ ਜੀ। ਪੰਜਾਬ ਨੂੰ ਇਹੀ ਹੈ ਜੀ, ਸ਼ਾਂਤੀ ਦਾ ਮਾਹੌਲ ਬਣਿਆ ਰਹੇ ਜੀ, ਜਿਹੜਾ ਕਿ ਅੱਜ ਕੱਲ੍ਹ ਹਾਲਾਤ ਬੜੇ ਖਰਾਬ ਨੇ। ਉਹ ਸ਼ਾਂਤੀ ਦਾ ਮਾਹੌਲ ਜਿੰਨਾ ਵੱਧ ਤੋਂ ਵੱਧ ਬਣਾਏ ਰੱਖਣ, ਉਨਾ ਹੀ ਵਧੀਆ ਜੀ, ਸਰਕਾਰਾਂ ਵਾਸਤੇ ਵੀ, ਪੁਲਿਸ ਵਾਸਤੇ ਵੀ ਅਤੇ ਜਨਤਾ ਵਾਸਤੇ ਵੀ।